ਹਾਂਜੀ, ਰਾਧਾ ਸੁਆਮੀ ਜੀ, ਬਾਬਾ ਜੀ ਦੀ ਸਾਰੀ ਪਿਆਰੀ ਸੰਗਤ ਨੂੰ ਅੱਜ ਆਪਾਂ ਬਾਬਾ ਜੀ ਦੇ ਕੁਛ ਸਵਾਲ ਜਵਾਬ ਜਿਹੜੇ ਆ ਉਹਨਾਂ ਦੇ ਉੱਤੇ ਇੱਕ ਨਜ਼ਰ ਮਾਰਾਂਗੇ, ਕਿਉਂਕਿ ਆਪਾਂ ਨੂੰ ਬਾਬਾ ਜੀ ਨਾਲ ਬਹੁਤ ਜ਼ਿਆਦਾ ਪਿਆਰ ਆ ਅਤੇ ਬਾਬਾ ਜੀ ਵੀ ਆਪਣੀ ਸੰਗਤ ਨੂੰ ਹੱਦੋਂ ਵੱਧ ਪਿਆਰ ਕਰਦੇ ਆ। ਲਓ ਜੀ, ਇੱਕ ਲੇਡੀਜ਼ ਨੇ ਬਾਬਾ ਜੀ ਨੂੰ ਕੁਐਸਚਨ ਕੀਤਾ ਕਿ ਬਾਬਾ ਜੀ, ਜਿਹੜੇ ਘਰ ਮੇਰੀ ਅੰਗੇਜਮੈਂਟ ਹੋਣ ਜਾ ਰਹੀ ਆ, ਮਤਲਬ ਜਿਹੜੇ ਘਰ ਮੈਂ ਵਿਆਹ ਕੇ ਜਾਣਾ ਆ, ਉਹ ਜਿਹੜੀ ਫੈਮਿਲੀ ਆ, ਉਹ ਜਿਹੜਾ ਪਰਿਵਾਰ ਆ, ਉਹ ਹੈਗਾ ਆ ਨੌਨ ਵੈਜ, ਉਹ ਸਾਰਾ ਕੁਝ ਖਾਂਦਾ ਆ ਅਤੇ ਮੈਨੂੰ ਡਰ ਲੱਗਦਾ ਆ ਵੀ ਕਿਤੇ ਮੈਨੂੰ ਉਹ ਮੇਰੇ ਕੋਲੋਂ ਇਹ ਚੀਜ਼ਾਂ ਕਿਤੇ ਬਣਵਾਉਣ ਨਾ ਲੱਗ ਪੈਣ ਅਤੇ ਹੋਰ ਨਾ ਕਿਤੇ ਮੈਨੂੰ ਸਤਸੰਗ ਬਿਆਸ ਸੁਣਨ ਨਾ ਦਿੱਤਾ ਜਾਵੇ। ਜਿੱਦਾਂ ਮੈਂ ਅਸੀਂ ਬਿਆਸ ਆਉਂਦੇ, ਅਸੀਂ ਜਾਂਦੇ ਆ, ਵੀ ਸਾਨੂੰ ਕਿਤੇ ਸਤਸੰਗ ਸੁਣਨ ਨਾ ਦੇਣ ਜਾਣ, ਤੇ ਇਸ ਲਈ ਮੈਂ ਪ੍ਰੋਬਲਮ ਵਿੱਚ ਆ। ਤੇ ਬਾਬਾ ਜੀ ਨੇ ਬੜੇ ਪਿਆਰ ਦੇ ਨਾਲ ਉਹਨਾਂ ਨੂੰ ਆਨਸਰ ਦਿੱਤਾ। ਬਾਬਾ ਜੀ ਨਾਲੇ ਹੱਸ ਪਏ ਤੇ ਨਾਲੇ ਬਾਬਾ ਜੀ ਕਹਿੰਦੇ, ਬੇਟਾ ਪਹਿਲਾਂ ਤਾਂ ਮੈਨੂੰ ਇਹ ਦੱਸ ਬਈ ਨੌਨ ਵੈਜ ਤੇ ਵੈਜ ਕੀ ਹੁੰਦਾ ਆ, ਮੈਨੂੰ ਤਾਂ ਇਹਦੇ ਬਾਰੇ ਕੁਝ ਪਤਾ ਹੀ ਨਹੀਂ ਹੈਗਾ। ਕੌਣ ਨੌਨ ਸਤਸੰਗੀ ਆ, ਕੌਣ ਸਤਸੰਗੀ ਆ, ਕੌਣ ਨੌਨ ਵੈਜ ਆ, ਕੌਣ ਵੈਜ ਆ, ਇਹਦੇ ਬਾਰੇ ਮੈਨੂੰ ਨਹੀਂ ਕੁਝ ਵੀ ਪਤਾ, ਤੂੰ ਦੱਸ ਇਹ ਹੁੰਦਾ ਕੀ ਆ। ਤੇ ਬਾਅਦ ਵਿੱਚ ਬਾਬਾ ਜੀ ਨੇ ਉਸ ਕੁੜੀ ਨੂੰ ਕਿਹਾ, ਕਹਿੰਦਾ ਬੇਟਾ ਬਈ ਇਹ ਆਪਣੇ ਹੱਥ ਵਿੱਚ ਆ ਸਾਰੇ, ਕੀ ਕਰਨਾ ਕੀ ਨਹੀਂ ਕਰਨਾ, ਸਾਰੇ ਉਸ ਪਰਮਾਤਮਾ ਦੇ ਭੇਜੇ ਹੋਏ ਇਨਸਾਨ ਆ, ਸਾਰੇ ਉਹ ਇੱਕ ਸਾਰੇ ਜਿਹੜਾ ਸਾਰਿਆਂ ਦੇ ਜਿਹੜੀ ਸਰੀਰ ਵਿੱਚ ਆਤਮਾ ਆ ਉਹ ਇੱਕ ਪਰਮਾਤਮਾ ਦਾ ਅੰਸ਼ ਆ। ਆਪਾਂ ਵਧੀਆ ਵਤੀਰਾ ਉਹਨਾਂ ਦੇ ਨਾਲ ਕਰਨਾ ਆ ਤਾਂ ਜੋ ਉਹ ਆਪਾਂ ਨੂੰ ਪੁੱਛਣ ਬਈ ਤੁਸੀਂ ਕਿ ਕਿਹਦੇ ਲੜ ਲੱਗੇ ਆ, ਕਿਹਦੇ ਤੁਸੀਂ ਜਿੱਦਾਂ ਗੱਲਾਂ ਸੁਣਦੇ ਆ, ਕੌਣ ਤੁਹਾਡਾ ਗੁਰੂ ਆ, ਵੀ ਤੁਹਾਡਾ ਇੰਨਾ ਚੰਗਾ ਸੁਭਾਅ। ਤਾਂ ਕਰਕੇ ਬਾਬਾ ਜੀ ਕਹਿੰਦੇ ਬਈ ਆਪਾਂ ਏਦਾਂ ਬਿਲਕੁਲ ਵੀ ਨਹੀਂ ਸੋਚਦੇ। ਫਿਰ ਬਾਬਾ ਜੀ ਨੇ ਉਸ ਲੇਡੀਜ਼ ਨੂੰ ਕਿਹਾ, ਲੜਕੀ ਨੂੰ ਆਖਿਆ ਬਈ ਬੇਟਾ ਏਦਾਂ ਕਿੱਥੇ ਲਿਖਿਆ ਆ ਵੀ ਜਿਹੜੇ ਸਤਸੰਗੀ ਆ ਉਹੀ ਰੱਬ ਦੇ ਬੰਦੇ ਆ? ਕੀ ਸਤਸੰਗੀ ਬਦਮਾਸ਼ ਹੈ ਨਹੀਂਗੇ? ਕੀ ਸਤਸੰਗੀ ਖਰਾਬ ਹੈ ਨਹੀਂਗੇ? ਸਤਸੰਗੀ ਏਦਾਂ ਦੇ ਕਿੰਨੇ ਕਿਹਾ ਜਿਨ੍ਹਾਂ ਜਿਹੜੇ ਸਾਰਿਆਂ ਦੇ ਵਿੱਚ ਗੁਣ ਆ, ਕੀ ਕਿਸੇ ਸਤਸੰਗੀ ਵਿੱਚ ਔਗਣ ਹੈ ਨਹੀਂਗਾ? ਆਪਾਂ ਸਾਰੇ ਰੱਬ ਦੇ ਬੰਦੇ ਆ, ਏਦਾਂ ਬਿਲਕੁਲ ਵੀ ਨਹੀਂ ਸੋਚਣਾ ਹੈਗਾ।
ਫਿਰ ਉਸ ਤੋਂ ਬਾਅਦ ਕਿਸੇ ਨੇ ਸਵਾਲ ਕੀਤਾ, ਕਹਿੰਦੇ ਬਾਬਾ ਜੀ ਬਈ ਫੈਮਲੀਆਂ ਸਾਨੂੰ ਜਿੱਦਾਂ ਫੈਮਿਲੀ ਆ ਜਿਹੜੀ ਉਹ ਬਿਆਸ ਨਹੀਂ ਆਉਣ ਦਿੰਦੀ ਹੈਗੀ, ਵੀ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਪੈਂਦੀ ਆ ਬਈ ਇਸ ਲਈ ਜਾਣੀ ਕਿ ਸਾਨੂੰ ਥੋੜਾ ਜਿਹਾ ਹੋਰ ਤਰ੍ਹਾਂ ਮਹਿਸੂਸ ਹੁੰਦਾ ਵੀ ਇਹ ਕੀ ਕਰਨਾ ਚਾਹੀਦਾ ਸਾਨੂੰ। ਤੇ ਬਾਬਾ ਜੀ ਨੇ ਫਿਰ ਬੜੇ ਵਿਸਥਾਰ ਨਾਲ ਉਹਨਾਂ ਨੂੰ ਜਵਾਬ ਦਿੱਤਾ। ਬਾਬਾ ਜੀ ਕਹਿੰਦੇ ਬੇਟਾ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਇਨਸਾਨ ਚੰਗੇ ਹੋ ਤੁਸੀਂ ਬਣੋ। ਤੁਸੀਂ ਜਦੋਂ ਚੰਗੇ, ਜਿੱਦਾਂ ਪਹਿਲਾਂ ਆਪਾਂ ਗੱਲ ਕੀਤੀ, ਜਦੋਂ ਤੁਸੀਂ ਚੰਗੇ ਆ ਸਮਝ ਲਓ ਸਾਰੇ ਹੀ ਚੰਗੇ ਆ। ਜਦੋਂ ਆਪਾਂ ਨਿੱਕੀ ਨਿੱਕੀ ਗੱਲ ਦੇ ਉੱਤੇ ਕਿਸੇ ਦਾ ਵਿਰੋਧ ਕਰਾਂਗੇ ਜਾਂ ਕਿਸੇ ਦੇ ਨਾਲ ਲੜਾਈ ਝਗੜਾ ਕਰਾਂਗੇ ਜਾਂ ਕਿਸੇ ਨਾਲ ਨਿੱਕੀ ਜਿਹੀ ਗੱਲ ਤੋਂ ਗੁੱਸੇ ਹੋ ਜਾਵਾਂਗੇ, ਤੇ ਅਗਲਾ ਵੀ ਆਪਣੇ ਵਰਗਾ ਹੀ ਆ, ਅਗਲਾ ਵੀ ਮੂਹਰੇ ਉਦਾਂ ਦਾ ਰਿਐਕਸ਼ਨ ਕਰਦਾ ਆ। ਜੇ ਅਗਲਾ ਮੂਹਰਿਓਂ ਕੋਈ ਐਕਸ਼ਨ ਕਰਦਾ ਤੇ ਆਪਾਂ ਉਹਦਾ ਰਿਐਕਸ਼ਨ ਨਹੀਂ ਕਰਨਾ ਬਿਲਕੁਲ ਵੀ, ਉਹਨੂੰ ਪਿਆਰ ਦੇ ਨਾਲ ਸਮਝਾਉਣਾ ਆ ਤੇ ਐਨ ਚੰਗੇ ਇਨਸਾਨ ਬਣ ਕੇ ਦਿਖਾਲਣਾ ਆ। ਬਾਬਾ ਜੀ ਕਹਿੰਦੇ ਇਦਾਂ ਮਜਾਲ ਆ, ਕਦੇ ਹੋ ਹੀ ਨਹੀਂ ਸਕਦਾ ਜੇ ਆਪਾਂ ਪਿਆਰ ਦੇ ਨਾਲ ਰਵਾਂਗੇ ਕੋਈ ਆਪਣੇ ਗੱਲ ਨਾ ਮੰਨੇ। ਇੱਕ ਵਾਰੀ ਕਹਿੰਦਾ ਨਾ ਮੰਨੂ, ਦੋ ਵਾਰੀ ਬਾਬਾ ਜੀ ਕਹਿੰਦੇ ਨਾ ਮੰਨੂ, ਆਖਰ ਨੂੰ ਇੱਕ ਵਾਰੀ ਇਦਾਂ ਦਾ ਟਾਈਮ ਆ ਜਾਣਾ ਵੀ ਉਹਨਾਂ ਨੂੰ ਅਗਲੇ ਮੋਹਰਲੇ ਇਨਸਾਨ ਨੂੰ ਪਤਾ ਲੱਗ ਜਾਣਾ ਵੀ ਇਹ ਇਨਸਾਨ ਬਹੁਤ ਜ਼ਿਆਦਾ ਵਧੀਆ ਆ, ਮੈਂ ਤਾਂ ਐਵੇਂ ਇਹਦਾ ਵਿਰੋਧ ਕਰੀ ਜਾਂਦਾ, ਮੈਂ ਤਾਂ ਐਵੇਂ ਇਹਦੇ ਨਾਲ ਨਿੱਕੀ ਨਿੱਕੀ ਗੱਲ ਤੋਂ ਲੜੀ ਜਾਂਦਾ ਆ, ਬਈ ਇਹ ਸਹੀ ਆ ਇਨਸਾਨ। ਸੋ ਬਾਬਾ ਜੀ ਕਹਿੰਦੇ ਉਹ ਆਪ ਹੀ ਉਹਨਾਂ ਨੇ ਸਾਰਾ ਕੁਝ ਹੋ ਜਾਂਦਾ ਹੁੰਦਾ, ਆਪ ਹੀ ਤੁਹਾਨੂੰ ਉਹਨਾਂ ਨੇ ਰੋਕਣੋਂ ਹਟ ਜਾਣਾ ਆ। ਤੇ ਬਾਬਾ ਜੀ ਕਹਿੰਦੇ ਵੀ ਆਪਾਂ ਜਦੋਂ ਵੀ ਸਤਸੰਗ ਤੇ ਆਉਨੇ ਆ, ਬਿਆਸ ਆਉਨੇ ਆ, ਆਪਾਂ ਇੱਥੋਂ ਕੁਝ ਸਿੱਖ ਕੇ ਜਾਣਾ ਆ। ਏਦਾਂ ਨਹੀਂ ਹੈਗਾ ਵੀ ਆਪਾਂ ਬਿਆਸ ਆ ਗਏ, ਗੱਡੀਆਂ ਦੇ ਤੇਲ ਵੀ ਫੂਕ ਦਿੱਤੇ, ਆਪਣਾ ਟਾਈਮ ਵੀ ਖਰਾਬ ਕਰ ਲਿਆ ਤੇ ਆਪਾਂ ਰਿਸਕ ਲੈ ਕੇ ਸੜਕ ਦੇ ਉੱਤੋਂ ਦੀ ਬਿਆਸ ਵੀ ਆਏ ਤਾਂ ਆਪਾਂ ਪੱਲੇ ਕੁਝ ਨਹੀਂ ਬੰਨਿਆ ਤੇ ਮੌਜ ਮੇਲਾ ਕਰਕੇ ਇੱਥੋਂ ਵਾਪਸ ਚਲ ਗਏ। ਇੱਕ ਮੇਲੇ ਦੇ ਹਿਸਾਬ ਨਾਲ ਵੀ ਮੇਲਾ ਦੇਖਣ ਚੱਲੇ ਆ ਤੇ ਇਦਾਂ ਹੀ ਮੁੜ ਜਾਣਾ, ਕੋਈ ਆਪਣੇ ਪੱਲੇ ਕੁਛ ਨਹੀਂ ਬੰਨ ਕੇ ਨਾਲ ਲੈ ਕੇ ਜਾਣਾ। ਫੇਰ ਬਾਬਾ ਜੀ ਕਹਿੰਦੇ ਕੀ ਫਾਇਦਾ ਆਉਣ ਦਾ ਬੇਟਾ, ਵੀ ਜੇ ਤੁਸੀਂ ਬਿਆਸ ਆਉਣਾ ਆ ਆਪਾਂ ਸਾਰਿਆਂ ਨੇ ਇੱਥੋਂ ਕੁਛ ਪੱਲੇ ਬੰਨ ਕੇ ਲੈ ਕੇ ਜਾਣਾ ਆ। ਕੋਈ ਗੱਲ ਗੁਰੂ ਦੀ ਪਰਮਾਤਮਾ ਦੀ ਆਪਣੇ ਲੜ ਬੰਨਣੀ ਆ, ਉਹਨੂੰ ਸੋਚਣਾ ਆ, ਸਮਝਣਾ ਆ ਤੇ ਉਹਦੇ ਉੱਤੇ ਅਮਲ ਕਰਨਾ ਆ। ਜਦੋਂ ਵੀ ਆਪਾਂ ਕਹਿੰਦੇ ਅਮਲ ਕਰਾਂਗੇ ਤਾਂ ਆਪਾਂ ਆਪਾਂ ਨੂੰ ਕੋਈ ਵੀ ਆਪਣੇ ਨਾਲ ਨਹੀਂ ਲੜੂਗਾ, ਆਪਣੇ ਨਾਲ ਕੋਈ ਵੀ ਬੈਰ ਵਿਰੋਧ ਨਹੀਂ ਰੱਖੂਗਾ, ਆਪਣੇ ਨਾਲ ਸਾਰੇ ਪਿਆਰ ਕਰਨਗੇ ਜਦੋਂ ਆਪਾਂ ਅਗਲੇ ਨਾਲ ਪਿਆਰ ਕਰਾਂਗੇ। ਫਿਰ ਉਦੋਂ ਬਾਅਦ ਬਾਬਾ ਜੀ ਨੂੰ ਕਿਸੇ ਨੇ ਹੋਰ ਪ੍ਰਸ਼ਨ ਕੀਤਾ, ਕਹਿੰਦੇ ਬਾਬਾ ਜੀ ਮੇਰੇ ਨਾਲ ਪ੍ਰੋਮਿਸ ਕਰੋ ਵੀ ਤੁਸੀਂ ਮੈਨੂੰ ਸੱਚਖੰਡ ਲੈ ਕੇ ਜਾਓਗੇ। ਬਾਬਾ ਜੀ ਨਾਲੇ ਹੱਸਣ ਲੱਗ ਪਏ, ਨਾਲੇ ਕਹਿੰਦੇ ਸਤਸੰਗ ਤੋਂ ਉਰੇ ਨਾ ਕਿਤੇ ਰਹਿ ਜਿਓ, ਜਿਹੜਾ ਵੀ ਗੱਲ ਕਰਦਾ ਆ ਸਿੱਧਾ ਹੀ ਮੈਨੂੰ ਬਸ ਸੱਚਖੰਡ ਲੈ ਜਾਓ। ਕਹਿੰਦਾ ਬਾਬਾ ਜੀ ਕਹਿੰਦੇ ਇਦਾਂ ਨਹੀਂ ਹੁੰਦੀ, ਮਿਹਨਤ ਕਰਨੀ ਪੈਂਦੀ ਹੁੰਦੀ ਆ, ਮਿਹਨਤ ਦੇ ਨਾਲ ਸਾਰਾ ਕੁਝ ਮਿਲਦਾ ਆ। ਜੇ ਤੁਸੀਂ ਇੱਕ ਕਦਮ ਪ੍ਰਮਾਤਮਾ ਵੱਲ ਨੂੰ, ਪਰਮਾਰਥ ਵੱਲ ਨੂੰ ਚੱਕਦੇ ਆ ਤਾਂ ਪ੍ਰਮਾਤਮਾ ਜਿਹੜਾ ਉਹ ਤੁਹਾਡੇ ਵੱਲ ਨੂੰ ਸੌ ਕਦਮ ਚੱਕਦਾ ਆ। ਤੁਸੀਂ ਇਦਾਂ ਨਹੀਂ ਕਦੇ ਵੀ ਸੋਚਣਾ ਹੈਗਾ ਵੀ ਅਸੀਂ ਬਿਲਕੁਲ ਕੁਛ ਵੀ ਨਾ ਕਰੀਏ ਤਾਂ ਅਸੀਂ ਸਿੱਧੇ ਹੀ ਸਤਸੰਗ ਸੱਚਖੰਡ ਚੱਲ ਜਾਈਏ। ਬਾਬਾ ਜੀ ਕਹਿੰਦੇ ਮੈਂ ਕਦੇ ਵੀ ਝੂਠੀਆਂ ਤਸੱਲੀਆਂ ਨਹੀਂ ਦੇਣੀਆਂ ਹੈਗੀਆਂ ਵੀ ਕੋਈ ਗੱਲ ਨਹੀਂ ਜੀ, ਹੋ ਜਾਊਗਾ, ਜੋ ਤੁਸੀਂ ਮਾੜਾ ਜਿਹਾ ਬਸ ਨਾਮਦਾਨ ਲੈ ਲਓ, ਬਸ ਇਦੂ ਬਾਅਦ ਤੁਸੀਂ ਸੱਚਖੰਡ ਜਾਓਗੇ, ਮੈਂ ਗਾਰੰਟੀ ਚੱਕਦਾ। ਬਾਬਾ ਜੀ ਕਹਿੰਦੇ ਇਦਾਂ ਦੀਆਂ ਝੂਠੀਆਂ ਤਸੱਲੀਆਂ ਬਿਲਕੁਲ ਵੀ ਮੈਂ ਨਹੀਂ ਦਿੰਦਾ ਹੈਗਾ, ਜਿਹੜਾ ਮਿਹਨਤ ਕਰੂਗਾ ਉਹੀ ਸੱਚਖੰਡ ਜਾਊਗਾ। ਨਾਲੇ ਫਿਰ ਬਾਬਾ ਜੀ ਨੇ ਬਾਅਦ ਵਿੱਚ ਕਿਹਾ, ਜਦੋਂ ਆਪਾਂ ਸੋਚਣ ਲੱਗ ਪਵਾਂਗੇ ਵੀ ਕਰਨ ਕਰਾਉਣ ਵਾਲਾ ਸਾਰਾ ਕੁਝ ਮਾਲਕ ਆ, ਵੀ ਮਾਲਕ ਦੇ ਉੱਤੇ ਸਾਰਾ ਕੁਝ ਸੱਟ ਦਵਾਂਗੇ ਸੱਟ ਦਵਾਂਗੇ, ਬਾਬਾ ਜੀ ਕਹਿੰਦੇ ਫੇਰ ਕਹਿੰਦਾ ਸਾਰਾ ਕੁਝ ਬਾਬਾ ਜੀ ਕਹਿੰਦੇ ਠੀਕ ਹੋ ਜਾਣਾ ਆ, ਫੇਰ ਕੋਈ ਵੀ ਇਦਾਂ ਦੀ ਗੱਲ ਨਹੀਂ ਰਹਿਣੀ ਹੈਗੀ। ਤੇ ਜਦੋਂ ਆਪਾਂ ਸਾਰਾ ਕੁਝ ਉਸ ਪਰਮਾਤਮਾ ਦੇ ਉੱਤੇ ਸੱਟ ਦੇਣਾ ਆ, ਫੇਰ ਉਸ ਪਰਮਾਤਮਾ ਦੀ ਹੀ ਜ਼ਿੰਮੇਵਾਰੀ ਲੱਗ ਜਾਣੀ ਆ, ਫੇਰ ਕੁਝ ਵੀ ਸੋਚਣ ਦੀ ਲੋੜ ਨਹੀਂ ਹੈਗੀ। ਪਰ ਜਿੱਦਣ ਆਪਾਂ ਕਹਿਣਾ ਆ ਤੂੰ ਹੀ ਤੂੰ ਆ, ਮੈਂ ਹੀ ਮੈਂ ਨਹੀਂ ਕਹਿਣਾ, ਤੂੰ ਹੀ ਤੂੰ ਕਹਿਣਾ ਆ, ਪਰਮਾਤਮਾ ਦੇ ਉੱਤੇ ਸਾਰਾ ਕੁਝ ਸਿੱਟਣਾ ਵੀ ਜੋ ਕਰਨਾ ਮਾਲਕਾ ਤੂੰ ਹੀ ਕਰਨਾ ਆ, ਅਸੀਂ ਤੇਰੇ ਬੱਚੇ ਆ, ਉਹ ਵੀ ਭੁੱਲਣਹਾਰ ਆ, ਸਾਡੇ ਤੋਂ ਕੁਛ ਨਹੀਂ ਹੋਣਾ ਹੈਗਾ, ਬਸ ਆਪਣਾ ਭਾਂਡਾ ਸਾਫ਼ ਰੱਖਣਾ ਆ, ਬਾਕੀ ਕੰਮ ਬਾਬਾ ਜੀ ਕਹਿੰਦੇ ਮੇਰਾ। ਤੇ ਫਿਰ ਇੱਕ ਭਾਈ ਸਾਹਿਬ ਨੇ ਕੁਐਸਚਨ ਕੀਤਾ ਬਾਬਾ ਜੀ ਨੂੰ, ਉਹ ਕਹਿੰਦਾ ਵੀ ਮੇਰੀ ਜਿਹੜੀ ਵਾਈਫ ਆ ਉਹ ਡਾਕਟਰ ਆ, ਉਹ ਬੱਚਿਆਂ ਨੂੰ ਆਂਡੇ ਖਿਲਾਉਣਾ ਚਾਹੁੰਦੀ ਆ, ਉਹ ਕਹਿੰਦੀ ਆ ਵੀ ਬੱਚੇ ਆਂਡੇ ਖਾ ਕੇ ਜ਼ਿਆਦਾ ਤਾਕਤਵਰ ਬਣਨ, ਉਹਨਾਂ ਦਾ ਦਿਮਾਗ ਜ਼ਿਆਦਾ ਤੇਜ਼ ਹੋਵੇ। ਕਹਿੰਦਾ ਇਸੇ ਗੱਲੋਂ ਮੇਰੀ ਉਹਦੇ ਨਾਲ ਨੋਕ ਝੋਕ ਹੁੰਦੀ ਰਹਿੰਦੀ ਆ, ਸਾਡੇ ਘਰ ਮਾੜੀ ਮੋਟੀ ਲੜਾਈ ਝਗੜਾ ਹੁੰਦਾ ਰਹਿੰਦਾ। ਤੇ ਬਾਬਾ ਜੀ ਨੇ ਫਿਰ ਬਾਹਲੀਆਂ ਗੱਲਾਂ ਨਹੀਂ ਕੀਤੀਆਂ, ਬਾਬਾ ਜੀ ਨੇ ਇੱਕੋ ਹੀ ਗੱਲ ਵਿੱਚ ਜਵਾਬ ਦੇ ਦਿੱਤਾ। ਬਾਬਾ ਜੀ ਕਹਿੰਦੇ ਮੇਰੇ ਵੱਲਾਂ ਦੇਖ, ਮੈਂ ਮਾੜਾ ਆ, ਮੈਂ ਕਿਹੜੇ ਪਾਸਿਓਂ ਮਾੜਾ ਆ, ਕੀ ਮੇਰਾ ਸਰੀਰ ਤਕੜਾ ਨਹੀਂ ਹੈਗਾ? ਬਾਬਾ ਜੀ ਕਹਿੰਦੇ ਵੀ ਮੈਂ ਜਾਣੀ ਕਿ ਬਾਬਾ ਜੀ ਦੇ ਕਹਿਣ ਦਾ ਮਤਲਬ ਹੈ ਮੈਂ ਕਿਹੜਾ ਕੁਛ ਖਾਨਾ ਆ, ਵੀ ਜਦ ਮੈਂ ਤੰਦਰੁਸਤ ਰਹਿ ਸਕਦਾ ਆ ਇਹਨਾਂ ਚੀਜ਼ਾਂ ਤੋਂ ਬਗੈਰ, ਤੇ ਤੁਸੀਂ ਕਿਉਂ ਨਹੀਂ ਰਹਿ ਸਕਦੇ ਹੈਗੇ? ਸੋ ਇਹ ਐਵੇਂ ਵਹਿਮ ਭਰਮ ਆ ਵੀ ਆਂਡੇ ਖਾਣ ਨਾਲ ਜਾਂ ਮੀਟ ਖਾਣ ਦੇ ਨਾਲ ਬੰਦੇ ਦੇ ਵਿੱਚ ਤਾਕਤ ਪੈਂਦੀ, ਏਦਾਂ ਕੁਛ ਨਹੀਂ ਹੁੰਦਾ ਹੈਗਾ। ਬਸ ਇਹ ਤਾਂ ਤੁਹਾਡੀ ਚੰਗੀ ਖੁਰਾਕ ਹੋਣੀ ਚਾਹੀਦੀ ਆ ਵਧੀਆ, ਤੇ ਤੁਹਾਡੇ ਸਰੀਰ ਨੂੰ ਕੋਈ ਰੋਗ ਨਹੀਂ ਲੱਗਾ ਹੋਣਾ ਚਾਹੀਦਾ। ਤੇ ਜਿੱਦਾਂ ਅੱਜ ਕੱਲ੍ਹ ਕੋਈ ਨਸ਼ੇ ਵਗੈਰਾ ਇੱਦਾਂ ਦੀਆਂ ਕਈ ਹਿਸਾਬ ਕਿਤਾਬ ਚੀਜ਼ਾਂ ਚੱਲਦੀਆਂ, ਇੱਦਾਂ ਦੀ ਕੋਈ ਲੱਤ ਸਰੀਰ ਨੂੰ ਨਹੀਂ ਲੱਗੀ ਹੋਣੀ ਚਾਹੀਦੀ। ਬੰਦਾ ਭਾਵੇਂ ਵੈਸ਼ਨੂੰ ਆ, ਬੰਦਾ ਉਹ ਤੰਦਰੁਸਤ ਤੇ ਤਾਕਤਵਰ ਹੁੰਦਾ ਹੀ ਹੁੰਦਾ ਹੈ। ਬਾਬਾ ਜੀ ਆ ਆਪਣੇ ਹੁਣ ਜਿੱਦਾਂ ਹਜ਼ੂਰ ਜੀ ਆ, ਆਪਣੇ ਬਹੁਤ ਜ਼ਿਆਦਾ ਕਰਮ ਚੰਗੇ ਆ, ਆਪਾਂ ਸ਼ਬਦਾਂ ਦੇ ਨਾਲ ਇਸ ਗੱਲ ਨੂੰ ਬਿਆਨ ਬਿਲਕੁਲ ਵੀ ਨਹੀਂ ਕਰ ਸਕਦੇ ਹੈਗੇ ਜਿੰਨੇ ਆਪਣੇ ਕਰਮ ਚੰਗੇ ਆ। ਆਪਾਂ ਨੂੰ ਦੇਖ ਲਓ ਪੂਰਾ ਗੁਰੂ ਮਿਲਿਆ ਆ, ਫੇਰ ਬਾਬਾ ਜੀ ਇੱਕ ਆਪਣੇ ਹੈਗਾ ਲਾਗੇ ਆ, ਸਤਸੰਗ ਘਰ ਲਾਗੇ ਆ, ਪੰਜ ਪੰਜ ਛੇ ਛੇ ਕਿਲੋਮੀਟਰ ਦੇ ਬਣੇ ਆ। ਉੱਤੋਂ ਜੇ ਬਿਆਸ ਜਾਣ ਨੂੰ ਦਿਲ ਕਰਦਾ ਆ ਤੇ ਉਹੀ ਪੰਜਾਹ ਸੌ ਕਿਲੋਮੀਟਰ ਦੇ ਲਾਗੇ ਛਾਗੇ ਆਪਾਂ ਨੂੰ ਬਿਆਸ ਪੈਂਦਾ, ਆਪਾਂ ਝੱਟ ਚੱਲ ਜਾਈਦਾ, ਗੱਡੀ ਚੱਕੀ ਦੀ ਆ ਜਾਂ ਆਪਾਂ ਬੱਸ ਵਿੱਚ ਚੱਲ ਜਾਈਦਾ, ਸਾਧਨ ਵੀ ਆਪਾਂ ਨੇ ਕੋਲ ਸਾਰੇ ਹੈਗੇ ਆ, ਸਰੀਰ ਵੀ ਤੰਦਰੁਸਤ ਆ ਤੇ ਬਾਬਾ ਜੀ ਦੀ ਐਨ ਪੂਰੀ ਕਿਰਪਾ ਆ।
ਸੋ ਜਿਹੜਾ ਇਹ ਮੌਕਾ ਬਿਲਕੁਲ ਵੀ ਨਹੀਂ ਜਾਣ ਦੇਣਾ ਚਾਹੀਦਾ, ਇਹਦਾ ਪੂਰਾ ਲਾਭ ਉਠਾਉਣਾ ਚਾਹੀਦਾ ਆ। ਬਾਬਾ ਜੀ ਦੇ ਸਤਸੰਗਾਂ ਦੇ ਵਿੱਚ ਜਾਣਾ ਚਾਹੀਦਾ। ਜੇ ਨਹੀਂ ਜਾ ਹੁੰਦਾ, ਆਪਣੇ ਨੇੜਲੇ ਸਤਸੰਗ ਘਰਾਂ ਦੇ ਵਿੱਚ ਜਾਓ। ਜੇ ਉੱਥੇ ਨਹੀਂ ਜਾ ਹੁੰਦਾ, ਬਾਬਾ ਜੀ ਕਹਿੰਦੇ ਘਰ ਬਹਿ ਕੇ ਨਾਮ ਭਜਨ ਸਿਮਰਨ ਕਰੋ ਤੇ ਸੇਵਾ ਕਰਨੀ ਚਾਹੀਦੀ ਆ ਸਤਸੰਗ ਘਰਾਂ ਦੇ ਵਿੱਚ। ਇਹ ਜਿਹੜਾ ਮਨੁੱਖਾ ਜਨਮ ਆ, ਇਹ ਬਾਰ-ਬਾਰ ਨਹੀਂ ਮਿਲਦਾ ਹੈਗਾ ਤੇ ਬਾਬਾ ਜੀ ਦੇ ਕਹਿਣ ਅਨੁਸਾਰ ਆਪਾਂ ਇਸ ਜਨਮ ਦੇ ਵਿੱਚ ਆ ਕੇ ਤਾਂ ਆਪਾਂ ਮਰਨ ਜੰਮਣ ਦੇ ਕਰਮ ਕਾਂਡਾਂ ਤੋਂ ਦੂਰ ਹੋਣਾ ਆ ਤੇ ਆਪਾਂ ਬਾਬਾ ਜੀ ਦੀ ਪ੍ਰਾਪਤੀ ਕਰਨੀ ਆ। ਠੀਕ ਹੈ ਜੀ। ਬਾਕੀ ਰਾਧਾ ਸੁਆਮੀ ਜੀ ਸਾਰੀ ਸੰਗਤ ਨੂੰ ਤੇ ਬਾਬਾ ਜੀ ਨੂੰ ਪਿਆਰ ਕਰਨ ਵਾਲੇ ਸਾਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਦੇ ਆਪਣੇ ਕਮੈਂਟ ਦੇ ਵਿੱਚ ਰਾਧਾ ਸੁਆਮੀ ਜ਼ਰੂਰ ਲਿਖਿਓ ਤੇ ਲਾਈਕ ਵੀ ਕਰਿਓ। ਅਤੇ ਬਾਕੀ ਜਿਹੜੇ ਹੇਟਰ ਆ, ਉਹਨਾਂ ਨੂੰ ਵੀ ਸਾਡੀ ਹੱਥ ਬੰਨ੍ਹ ਕੇ ਹੀ ਅਪੀਲ ਆ ਵੀ ਜਦੋਂ ਤੁਹਾਡੇ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ ਕੋਈ, ਬਾਬਾ ਜੀ ਸਾਡੇ ਸਹੀ ਜੋ ਵੀ ਹੈਗਾ, ਸਾਰੀ ਦਿਸ਼ਾ ਨਿਰਦੇਸ਼ ਸਾਰਾ ਕੁਝ ਸਹੀ ਆ, ਸਾਡਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਤੁਸੀਂ ਸਾਨੂੰ ਮਾੜਾ ਵੀ ਕਹਿ ਦਿੰਦੇ ਆ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਅਸੀਂ ਮਾੜੇ ਹੀ ਠੀਕ ਆ ਬਾਬਾ ਜੀ ਦੇ ਕਹਿਣ ਅਨੁਸਾਰ। ਤੇ ਬਾਕੀ ਜਿਉਂਦੇ ਵਸਦੇ ਰਹਿਣ ਸਾਰੇ ਤੇ ਬਾਬਾ ਜੀ ਜਿੱਦਾਂ ਕਹਿੰਦੇ ਹੁੰਦੇ, ਹੇਟਰ ਵੀ ਭਾਵੇਂ ਜਿਉਂਦੇ ਵਸਦੇ ਰਹਿਣ, ਸਾਰਾ ਕੁਛ ਏਦਾਂ ਹੀ ਚੱਲੀ ਜਾਣਾ ਤੇ ਨਾਮ ਦੇ ਨਾਲ ਜੁੜਨਾ ਚਾਹੀਦਾ ਆ ਪੂਰੇ ਗੁਰੂ ਤੋਂ ਨਾਮ ਲੈ ਕੇ। ਤੇ ਬਾਕੀ ਰਾਧਾ ਸੁਆਮੀ ਜੀ ਸਾਰੀ ਸੰਗਤ ਨੂੰ ਫੇਰ ਮਿਲਦੇ ਆ ਅਗਲੀ ਏਦਾਂ ਹੀ ਕੋਈ ਬਾਬਾ ਜੀ ਦੀ ਵਧੀਆ ਜੀ ਵੀਡੀਓ ਲੈ ਕੇ, ਜਿਹਦੇ ਵਿੱਚ ਗੁਰੂ ਮਹਾਰਾਜ ਜੀ ਦੇ ਆਪਾਂ ਪ੍ਰਸ਼ੰਸਾ ਕਰਨੀ ਆ। ਧੰਨਵਾਦ।